ਮੇਰਾ ਬਲੀਵ ਹੈ ਕਿ ਤੁਹਾਡੀਆਂ ਆਤਮਾਵਾਂ ਦੇ ਅੰਦਰ ਪਰਮੇਸ਼ਰ ਵਿਸ਼ਵਾਸ ਨੂੰ ਭਰੇਗਾ। ਹਾਲੇਲੂਇਆ। ਆਈਏ, ਸਭ ਤੋਂ ਪਹਿਲਾਂ ਅਸੀਂ ਟੈਸਟਮਨੀ ਨੂੰ ਸੁਣਾਂਗੇ।
ਪਾਸਟਰ ਜੀ, ਸਿਸਟਰ ਦਾ ਨਾਮ ਸਰਬਜੀਤ ਹੈ, ਵਿਲੇਜ ਹਰਚੋਵਾਲ ਦੇ ਰਹਿਣ ਵਾਲੇ ਨੇ। ਪਾਸਟਰ ਜੀ, ਸਿਸਟਰ ਦੀ ਬਹੁਤ ਹੀ ਅਮੇਜ਼ਿੰਗ ਟੈਸਟਮਨੀ ਆ ਕਿ ਇੱਕ ਦਿਨ ਇਹਨਾਂ ਨੂੰ ਸੁਪਨਾ ਆਇਆ ਕਿ ਇਹਨਾਂ ਦੇ ਪੇਟ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ ਤੇ ਨੈਕਸਟ ਡੇ ਹੀ ਉਹ ਪੇਨ ਸ਼ੁਰੂ ਹੋ ਜਾਂਦੀ ਸੀ। ਪਾਸਟਰ ਜੀ, ਇਹ ਸੁਪਨਾ ਇਹਨਾਂ ਨੂੰ ਬਾਰ-ਬਾਰ ਆਉਂਦਾ ਸੀ, ਜਿਸ ਕਾਰਨ ਇਹ ਸਿਸਟਰ ਹਰ ਵਕਤ ਬਿਮਾਰ ਹੀ ਰਹਿੰਦੇ ਸੀ ਤੇ ਆਪਣੇ ਘਰ ਦਾ ਕੋਈ ਵੀ ਕੰਮ ਨਹੀਂ ਕਰ ਪਾਉਂਦੇ ਸੀ। ਪਾਸਟਰ ਜੀ, ਇੱਕ ਦਿਨ ਦੁਬਾਰਾ ਫੇਰ ਇਹਨਾਂ ਨੂੰ ਇਹੀ ਸੁਪਨਾ ਆਇਆ ਕਿ ਇਹਨਾਂ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ। ਜਦੋਂ ਸਵੇਰ ਉੱਠੇ ਤੇ ਬਹੁਤ ਜ਼ਿਆਦਾ ਪੇਨ ਹੋਈ ਤੇ ਇਸ ਵਾਰ ਪਾਸਟਰ ਜੀ ਪੇਨ ਇੰਨੀ ਜ਼ਿਆਦਾ ਸੀ ਕਿ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਪਿਆ। ਜਦੋਂ ਇਹਨਾਂ ਦੇ ਟੈਸਟ ਹੋਏ, ਡਾਕਟਰ ਨੇ ਦੱਸਿਆ ਕਿ ਤੁਹਾਡੀ ਇਨਫੈਕਸ਼ਨ ਤੇ ਸਵੈਲਿੰਗ ਬਹੁਤ ਜ਼ਿਆਦਾ ਵਾ। ਇਹਨਾਂ ਨੂੰ ਮੈਡੀਸਨ ਦਿੱਤੀ, ਲੇਕਿਨ ਮੈਡੀਸਨ ਦਾ ਵੀ ਕੋਈ ਅਸਰ ਨਹੀਂ ਹੋ ਰਿਹਾ ਸੀ ਤੇ ਡਾਕਟਰ ਨੇ ਇਹਨਾਂ ਨੂੰ ਘਰ ਭੇਜ ਦਿੱਤਾ। ਇਹ ਸਿਸਟਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ, ਇਹਨਾਂ ਦੀ ਫੈਮਿਲੀ ਮੈਂਬਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ। ਘਰ ਆ ਕੇ ਪਾਸਟਰ ਜੀ ਤੁਹਾਡੇ ਕੋਲੋਂ ਇਹਨਾਂ ਨੇ ਪਰਸਨਲੀ ਪ੍ਰੇ ਕਰਵਾਈ ਤੇ ਇਹਨਾਂ ਦੀ ਪੇਨ ਘੱਟ ਹੋ ਗਈ। ਇਹ ਮੈਡੀਸਨ ਵੀ ਖਾ ਰਹੀ ਸੀ, ਲੇਕਿਨ ਕੋਈ ਆਰਾਮ ਨਹੀਂ ਆ ਰਿਹਾ ਸੀ। ਸੰਡੇ ਮੀਟਿੰਗ ਵਿੱਚ ਇਹ ਸਿਸਟਰ ਮੌਜੂਦ ਸੀ। ਪਾਸਟਰ ਜੀ, ਤੁਸੀਂ ਵਰਡ ਦਿੱਤੇ ਕਿ ਤੁਸੀਂ ਡਿਲੀਵਰ ਹੋ ਚੁੱਕੇ ਹੋ, ਕੋਈ ਬਿਮਾਰੀ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਆ। ਇਹ ਸਿਸਟਰ ਨੇ ਬਾਏ ਫੇਥ ਉਹ ਵਰਡ ਨੂੰ ਰਿਸੀਵ ਕੀਤਾ ਤੇ ਦੁਬਾਰਾ ਹਸਪੀਟਲ ਗਏ ਤੇ ਉਹੀ ਡਾਕਟਰ ਨੇ ਦੱਸਿਆ ਕਿ ਤੁਹਾਡੀ ਪੇਟ ਦੀ ਪਾਚਨ ਨਾੜੀ ਫਟ ਚੁੱਕੀ ਸੀ ਤੇ ਅਸੀਂ ਤੁਹਾਨੂੰ ਨਹੀਂ ਦੱਸਿਆ। ਔਰ ਪਾਸਟਰ ਜੀ, ਉਹ ਡਾਕਟਰ ਖੁਦ ਇੰਨਾ ਸ਼ੌਕ ਸੀ ਕਿ ਉਹ ਨਾੜੀ ਦੁਬਾਰਾ ਕਿਵੇਂ ਜੁੜ ਗਈ ਆ।
ਤਾਰੀਫ ਕਰੋ ਪਰਮੇਸ਼ਰ ਦੀ। ਹਾਲੇਲੂਇਆ। ਇੱਕ ਵਾਰ ਜ਼ੋਰਦਾਰ ਹਾਲੇਲੂਇਆ ਬੋਲੋ। ਇਹ ਭੈਣ ਜਿਹੜੀ ਤੁਹਾਡੇ ਸਾਹਮਣੇ ਖਲੋਤੀ ਆ, ਇਹਨਾਂ ਨੂੰ ਪੇਟ ਦੇ ਵਿੱਚ ਪਰੇਸ਼ਾਨੀ ਹੋਈ, ਦਰਦ ਕਰਨ ਲੱਗਾ ਪੇਟ, ਇੰਨਾ ਜ਼ਿਆਦਾ ਦਰਦ ਵੱਧ ਗਈ ਕਿ ਇਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਣਾ ਪਿਆ ਰਾਤ। ਜਦੋਂ ਇਹ ਰਾਤ ਹਸਪੀਟਲ ਦੇ ਵਿੱਚ ਗਏ, ਡਾਕਟਰਾਂ ਨੇ ਇਹਨਾਂ ਦਾ ਟ੍ਰੀਟਮੈਂਟ ਕੀਤਾ, ਅਲਟਰਾਸਾਊਂਡ ਹੋਈ, ਚੈੱਕਅਪ ਕੀਤਾ ਔਰ ਡਾਕਟਰਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਕਿ ਰਿਪੋਰਟ ਦੇ ਆਇਆ ਕੀ ਆ। ਜਦੋਂ ਇਹ ਆਪਣੇ ਘਰ ਦੇ ਵਿੱਚ ਆ ਗਏ, ਪ੍ਰਾਰਥਨਾ ਕਰਵਾਈ, ਸਭ ਤੋਂ ਪਹਿਲਾਂ ਆਣ ਕੇ ਐਤਵਾਰ ਦੀ ਮੀਟਿੰਗ ਨੂੰ ਅਟੈਂਡ ਕੀਤਾ, ਉਸ ਤੋਂ ਬਾਅਦ ਫਿਰ ਇਹਨਾਂ ਦੇ ਦਰਦ ਹੋਣੀ ਸਟਾਰਟ ਹੋ ਗਈ। ਜਦੋਂ ਇਹ ਫਿਰ ਹਸਪੀਟਲ ਦੇ ਵਿੱਚ ਗਏ, ਇਹਨਾਂ ਨੇ ਫਿਰ ਉਹਨਾਂ ਨੇ ਡਾਕਟਰਾਂ ਨੇ ਟ੍ਰੀਟਮੈਂਟ ਕੀਤਾ, ਉਸ ਤੋਂ ਬਾਅਦ ਫਿਰ ਪੇਟ ਨੂੰ ਚੈੱਕ ਕੀਤਾ ਔਰ ਡਾਕਟਰ ਹੈਰਾਨ ਹੋ ਗਏ, ਕਿਉਂਕਿ ਜਿਹੜੀ ਪਹਿਲੋਂ ਰਿਪੋਰਟ ਹੋਈ ਸੀ, ਜਦੋਂ ਪਹਿਲੋਂ ਚੈੱਕਅਪ ਹੋਇਆ, ਇਹਨਾਂ ਦੀ ਜਿਹੜੀ ਪਾਚਕ ਨਾੜੀ ਸੀ, ਜਿਹੜੀ ਪੇਟ ਦੇ ਅੰਦਰ ਹੁੰਦੀ ਆ, ਪਤਾ ਸਾਰਿਆਂ ਨੂੰ, ਸਾਡੇ ਪੇਟ ਦੇ ਅੰਦਰ ਐਦਾਂ ਐਦਾਂ ਕਰਕੇ ਇੱਕ ਨਾੜੀ ਆ ਵੱਡੀ, ਜਿਹੜੀ ਖਾਣੇ ਨੂੰ ਕੀ ਕਰਦੀ ਆ? ਪਚਾਉਂਦੀ ਆ ਔਰ ਲੈ ਕੇ ਜਾਂਦੀ। ਉਹ ਨਾੜੀ ਫਟ ਚੁੱਕੀ ਸੀ, ਲੇਕਿਨ ਡਾਕਟਰਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਕਿ ਤੁਹਾਡੀ ਨਾੜੀ ਕੀ ਹੋ ਗਈ ਆ, ਫਟ ਚੁੱਕੀ ਆ। ਲੇਕਿਨ ਡਾਕਟਰਾਂ ਨੇ ਕਦੋਂ ਦੱਸਿਆ? ਜਦੋਂ ਇਹ ਪ੍ਰਾਰਥਨਾ ਕਰਵਾ ਕੇ ਫਿਰ ਹਸਪੀਟਲ ਦੇ ਵਿੱਚ ਗਏ, ਇਹਨਾਂ ਦਾ ਫਿਰ ਟ੍ਰੀਟਮੈਂਟ ਉਹਨਾਂ ਨੇ ਕੀਤਾ, ਚੈੱਕਅਪ ਕੀਤਾ ਔਰ ਡਾਕਟਰ ਹੈਰਾਨ ਹੋ ਚੁੱਕੇ ਸੀ ਕਿ ਇੰਨੀ ਜਲਦੀ ਪੇਟ ਦੀ ਨਾੜੀ ਜਿਹੜੀ ਫਟ ਚੁੱਕੀ ਸੀ, ਕਿਸ ਤਰੀਕੇ ਦੇ ਨਾਲ ਜੁੜ ਗਈ ਹੈ। ਹਾਲੇਲੂਇਆ। ਇਹਨਾਂ ਦੇ ਪਰਿਵਾਰ ਨੂੰ ਦੱਸਿਆ ਔਰ ਡਾਕਟਰਾਂ ਨੇ ਦੱਸਿਆ ਕਿ ਅਸੀਂ ਹੈਰਾਨ ਆ ਕਿ ਪੇਟ ਦੀ ਨਾੜੀ ਜਿਹੜੀ ਫਟ ਚੁੱਕੀ ਸੀ, ਜਿਹੜੀ ਅਸੀਂ ਚੀੜ ਫਾੜ ਕਰਕੇ ਦੇਖਣੀ ਸੀ ਕਿ ਕਿਹੜੀ ਨਾੜੀ ਫਟੀ ਹੈ। ਔਰ ਬਾਅਦ ਵਿੱਚ ਇਹਨਾਂ ਨੂੰ ਦੱਸਿਆ ਕਿ ਅਬ ਬਿਨਾਂ ਆਪਰੇਸ਼ਨ ਤੋਂ ਇਹ ਹੀਲ ਨਹੀਂ ਸੀ ਹੋ ਸਕਦੀ, ਲੇਕਿਨ ਜਦੋਂ ਅਸੀਂ ਚੈੱਕ ਕੀਤਾ ਆ, ਬਿਨਾਂ ਆਪਰੇਸ਼ਨ ਤੋਂ, ਬਿਨਾਂ ਚੀਰ ਫਾੜ ਤੋਂ ਉਹ ਜੁੜ ਚੁੱਕੀ ਸੀ। ਹਾਲੇਲੂਇਆ। ਇਹ ਤਾਰੀਫ ਨਹੀਂ ਹੈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਅੱਜ ਵੀ ਜੀਵਤ ਆ, ਪਰਮੇਸ਼ਰ ਦੀ ਸਾਮਰਥ ਅੱਜ ਵੀ ਕੰਮ ਕਰਦੀ ਹੈ। ਸਿਰਫ ਵਿਸ਼ਵਾਸ ਰੱਖਣਾ ਹੈ ਕਿ ਪਰਮੇਸ਼ਰ ਸੱਚਮੁੱਚ ਤੂੰ ਅੱਜ ਵੀ ਚੰਗਾ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ। ਔਰ ਉਸੇ ਦਿਨ ਤੋਂ ਇਹ ਭੈਣ ਬਿਲਕੁਲ ਠੀਕ ਆ, ਬਿਲਕੁਲ ਚੰਗੀ ਆ। ਔਰ ਇਹ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਗਵਾਹੀ ਆ। ਅਗਰ ਤੁਸੀਂ ਗਵਾਹੀ ਨੂੰ ਸੁਣਦੇ ਹੀ ਹੋ, ਇਹਦਾ ਮਤਲਬ ਉਹ ਗਵਾਹੀ ਇਕੱਲੇ ਦੀ ਨਹੀਂ ਆ। ਅਸੀਂ ਜਦੋਂ ਰਿਸੀਵ ਕਰਦੇ ਆ ਕਿਸੇ ਗਵਾਹੀ ਨੂੰ ਕਿ ਪਰਮੇਸ਼ਰ ਸੱਚਮੁੱਚ ਤੂੰ ਚੰਗਾ ਕਰਨ ਦੀ ਸਾਮਰਥ ਰੱਖਦਾ ਆ, ਔਰ ਜਿਸ ਪ੍ਰਕਾਰ ਇਸ ਭੈਣ ਦੇ ਜੀਵਨ ਵਿੱਚ ਕੰਮ ਕੀਤਾ ਆ, ਮੇਰੇ ਜੀਵਨ